ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ। ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗਿਆਨ ਨਾਥ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਪਿਆਰਿਓ, ਗੁਰੂ ਸਵਾਰਿਓ, ਸੰਗਤਾਂ ਦਾ ਦਾਸ ਗਿਆਨੀ ਲਖਵਿੰਦਰ ਸਿੰਘ ਜੀ ਭਗਵਾਨ ਵਾਲਮੀਕੀ ਮੰਦਿਰ ਸਾਬੂਵਾਲ ਤੋਂ ਕੁਝ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਹਨ। ਦਾਸ ਨੇ ਅੱਗੇ ਵੀ ਗੁਰਬਾਣੀ ਦੇ ਆਧਾਰ ਤੇ ਕਾਫੀ ਸੰਗਤਾਂ ਨੂੰ ਗੁਰਬਾਣੀ ਦੀ ਵਿਚਾਰ ਤੋਂ ਜਾਣੂ ਕਰਵਾਇਆ ਹੈ ਤੇ ਸੰਗਤਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਹੈ, ਸ਼ੇਅਰ ਵੀ ਕੀਤਾ ਤੇ ਲਾਇਕ ਵੀ ਕੀਤਾ। ਤੇ ਦਾਸ ਨੂੰ ਬੇਨਤੀ ਹੈ, ਇਸ ਜੋ ਆਡੀਓ ਵੀਡੀਓ ਬਣਾ ਰਿਹਾ ਹਾਂ, ਇਸ ਨੂੰ ਵੀ ਲਾਇਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਡੀਆਂ ਸੰਗਤਾਂ ਇਸ ਮੈਸੇਜ ਤੋਂ ਜ਼ਰੂਰ ਜਾਣੂ ਹੋਣ। ਗੁਰੂ ਪਿਆਰਿਓ, ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਜਿਨ੍ਹਾਂ ਨੇ ਗੁਰੂ ਪਿਆਰਿਓ ਬਹੁਤ ਹੀ ਆਪਣਾ ਜੀਵਨ ਸੰਘਰਸ਼ਮਈ ਜੀਵਨ ਬਣਾਇਆ, ਜਿਨ੍ਹਾਂ ਦਾ ਗੁਰੂ ਪੀਰ ਸਾਧ ਸੰਗਤ ਜੀਓ ਪਿੰਡ ਮਾਨਾਵਾਲ ਸਰਦਾਰ ਹਾਕਮ ਸਿੰਘ ਜੀ ਘਰ ਵਿਖੇ ਮਾਤਾ ਰਾਜ ਰਾਣੀ ਦੇ ਕੁੱਖੋਂ ਅਵਤਾਰ ਧਾਰਿਆ ਤੇ ਗੁਰੂ ਪਿਆਰਿਓ ਸਾਰਾ ਹੀ ਜੀਵਨ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ 'ਚ ਉਹਨਾਂ ਅਰਪਣ ਕਰ ਦਿੱਤਾ। ਇਹ ਗੁਰੂ ਪਿਆਰਿਓ ਉਹ ਸੰਤ ਵੀ ਸਨ ਤੇ ਸਿਪਾਹੀ ਵੀ ਸਨ। ਉਹਨਾਂ ਗੁਰੂ ਪਿਆਰਿਓ ਸੰਤ ਤੋਂ ਭਾਵ ਕਿ ਉਹਨਾਂ ਬੰਦਗੀ ਵੀ ਕੀਤੀ ਹੈ ਤੇ ਸਿਪਾਹੀ ਤੋਂ ਭਾਵ ਗੁਰੂ ਪਿਆਰਿਓ ਵਾਲਮੀਕੀ ਕੌਮ ਦੀ ਰੱਖਿਆ ਵੀ ਕੀਤੀ ਹੈ। ਰੱਖਿਆ ਕਿਸ ਤਰ੍ਹਾਂ ਕੀਤੀ ਹੈ? ਸਾਨੂੰ ਗੁਰੂ ਪਿਆਰਿਓ ਭਗਵਾਨ ਵਾਲਮੀਕੀ ਨਾਮ ਤੋਂ ਜਾਣੂ ਕਰਵਾ ਕੇ ਕਿ ਹੋਰ ਆਸੇ-ਪਾਸੇ ਨਾ ਇਹ ਭਟਕਣ ਤੇ ਗੁਰੂ ਪਿਆਰਿਓ ਆਪਣਾ ਸੰਘਰਸ਼ਮਈ ਜੀਵਨ ਉਹਨਾਂ ਨੇ ਸਾਰਾ ਹੀ ਵਾਲਮੀਕੀ ਮਹਾਰਾਜ ਚਰਨਾਂ 'ਚ ਅਰਪਣ ਕਰ ਦਿੱਤਾ।
ਤੇ ਗੁਰੂ ਪਿਆਰਿਓ, ਵਾਲਮੀਕੀ ਆਸ਼ਰਮ ਵਾਸਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਸੰਘਰਸ਼ ਕੀਤਾ ਤੇ ਗੁਰੂ ਪਿਆਰੇ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ। 81 ਦਿਨ ਜੇਲ੍ਹ 'ਚ ਰਹੇ ਆਪਣੇ ਗੁਰੂ ਪਿਆਰੇ ਸਿੱਖ ਸੇਵਕਾਂ ਦੇ ਨਾਲ। ਹੋਰ ਮੈਂ ਕਿੰਨੀ ਉਹਨਾਂ ਦੀ ਉਲਫਤ ਹੈ, ਕਿੰਨਾ ਮੈਂ ਉਹਨਾਂ ਦਾ ਗੁਰੂ ਪਿਆਰਿਓ ਸੰਘਰਸ਼ਮਈ ਜੀਵਨ ਦੱਸਾਂ, ਮੈਂ ਦੱਸਾਂ ਤਾਂ ਗੁਰੂ ਪਿਆਰਿਓ ਖਾਸ ਕਰਕੇ ਮੇਰੀ ਉਮਰ ਬਤੀਤ ਹੋ ਜਾਵੇਗੀ। ਉਹਨਾਂ ਜਿਨ੍ਹਾਂ ਨੇ ਸੰਘਰਸ਼ ਕੀਤਾ, ਜਿੰਨੀ ਬੰਦਗੀ ਕੀਤੀ, ਜਿਨ੍ਹਾਂ ਲੋਕਾਂ ਨੂੰ ਵਰਦਾਨ ਦੇ ਕੇ ਗਏ, ਤੇ ਗੁਰੂ ਪਿਆਰਿਓ ਮੈਂ ਆਪਣਾ ਜੀਵਨ ਵੀ ਸਾਰਾ ਬਤੀਤ ਕਰ ਦਿੱਤਾ। ਹਰ ਰੋਜ਼ ਹੀ ਗੁਣ ਗਾਵਾਂ ਤੇ ਤਾਂ ਵੀ ਗੁਣ ਉਹਨਾਂ ਦੇ ਗੁਰੂ ਪਿਆਰਿਓ ਮੇਰੇ ਉਹਨਾਂ ਦੇ ਗੁਣਾਂ ਅੱਗੇ ਕਿਸ ਤਰ੍ਹਾਂ, ਜਿਸ ਤਰ੍ਹਾਂ ਗੁਰੂ ਪਿਆਰੇ ਉਹ ਪ੍ਰਕਾਸ਼ ਹੈ, ਸੂਰਜ ਦਾ ਪ੍ਰਕਾਸ਼, ਤਾਂ ਮੈਂ ਦੀਵੇ ਦੀ ਨਿਆਈ ਹਾਂ। ਤੇ ਖਾਸ ਕਰਕੇ ਮੈਸੇਜ ਸੰਗਤਾਂ ਨੂੰ ਇਹ ਸੀਗਾ, ਗੁਰੂ ਪਿਆਰੀ ਸਾਧ ਸੰਗਤ ਜੀਓ, 1987 5 ਦਸੰਬਰ ਗੁਰੂ ਪਿਆਰਿਓ ਸੰਘਰਸ਼ਮਈ ਜੀਵਨ ਔਰ ਸੰਤ ਬੰਦਗੀ ਪਰਮੇਸ਼ਰ ਦੀ ਭਗਵਾਨ ਵਾਲਮੀਕ ਮਈ ਕਰਦੇ ਹੋਏ ਦੁਨੀਆ ਨੂੰ ਵਾਲਮੀਕੀ ਆਸ਼ਰਮ ਦੇ ਨਾਲ ਜੋੜ ਕੇ ਗੁਰੂ ਪਿਆਰੀ ਸਾਧ ਸੰਗਤ ਜੀਓ ਜੋਤੀ ਜੋਤ ਸਮਾ ਗਏ ਸਨ। ਤੇ ਗੁਰੂ ਪਿਆਰਿਓ, ਆਉਣ ਵਾਲੇ ਸਾਡੇ ਸੰਤ ਸਿਪਾਹੀ ਜਿਨ੍ਹਾਂ ਨੂੰ ਤਿਲਕ ਲਾ ਕੇ ਗਏ, ਉਹ ਸਨ ਚੋਜੀ ਪਾਤਸ਼ਾਹ ਸੰਤ ਪੂਰਨਨਾਥ ਮਹਾਰਾਜ ਜੀ, ਜਿਨ੍ਹਾਂ ਚੋਜੀ ਪਾਤਸ਼ਾਹ ਕਿਹਾ ਜਾਂਦਾ ਹੈ, ਸੰਤ ਪੂਰਨਨਾਥ ਮਹਾਰਾਜ ਜੀ। ਤੇ ਗੁਰੂ ਪਿਆਰੇ ਸਾਨੂੰ ਗੁਰਬਾਣੀ ਰਾਹੀਂ ਮੈਸੇਜ ਵੀ ਦੇ ਕੇ ਗਏ ਹੈ। ਯੋਗ ਵਿਸ਼ਿਸ਼ਟ ਵਿਚਾਰਧਾਰਾ ਦੀ ਬਾਣੀ ਵਿੱਚੋਂ ਸ਼ਲੋਕ 50ਵਾਂ ਸ਼ਲੋਕ ਸਾਨੂੰ ਉਤਸ਼ਾਹ ਕਰਕੇ ਗਏ ਹਨ। ਸਾਨੂੰ ਗੁਰੂ ਪਿਆਰਿਓ ਸੰਘਰਸ਼ਮਈ ਜੀਵਨ ਦੱਸ ਕੇ ਗਏ ਹਨ ਕਿ ਆਲਸੀ ਨਹੀਂ ਬੈਠੇ ਰਹਿਣਾ, ਆਪਣੇ ਕਿਰਤ ਕਮਾਈ ਦੇ ਨਾਲ ਆਪਣੇ ਗੁਰੂਆਂ ਬਾਰੇ ਸੰਘਰਸ਼ ਵੀ ਕਰਦੇ ਰਹਿਣਾ ਹੈ, ਜਿਸ ਤਰ੍ਹਾਂ ਅਸੀਂ ਕਰਕੇ ਗਏ ਹਾਂ। ਉਹਨਾਂ ਫਰਮਾਨ ਕੀਤਾ ਹੈ, ਅੰਦਰ ਤਾਕਤ ਈਸ਼ਵਰੀ ਵਰਤੋ ਗੁਰ ਸਮਝਾ, ਅਵਗੁਣ ਸੋਝੀ ਅਕਲ ਬਿਨ ਬੈਠੇ ਪਰਦਾ ਪਾ, ਚਿੱਤ ਹੀ ਸੂਰਤ ਬ੍ਰਹਮ ਦੀ ਚੇਮਨ ਬਣੇ ਦਨਾ, ਗਿਆਨ ਨਾਥ ਰਿਸ਼ੀ ਵਰ ਕਹੈ ਆਲਸ ਮਨੋ ਗਵਾ। ਤੇ ਗੁਰੂ ਪਿਆਰੇ ਸਾਨੂੰ ਸਮਝਾ ਕੇ ਗਏ ਹਨ ਕਿ ਸਾਡੇ ਤੋਂ ਬਾਅਦ ਇਹ ਸੰਘਰਸ਼ ਜਾਰੀ ਰੱਖਣਾ ਹੈ। ਆਉਣ ਵਾਲੇ ਸਮੇਂ 'ਚ ਬਹੁਤ ਹੀ ਔਕੜਾਂ ਆਉਣਗੀਆਂ ਤੇ ਗੁਰੂ ਪਿਆਰੇ ਔਕੜਾਂ ਆਈਆਂ ਵੀ ਬਹੁਤ।
ਤੇ ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੇ ਤੇ ਗੁਰੂ ਪਿਆਰੇ ਆਪਾਂ ਔਕੜਾਂ ਨੂੰ ਥੱਲੇ ਮਿੱਧਦੇ ਹੋਏ ਅੱਗੇ ਵਧੇ, ਤੇ ਤਾਂ ਹੀ ਸਾਡਾ ਵਾਲਮੀਕੀ ਆਸ਼ਰਮ ਗੁਰੂ ਪਿਆਰਿਓ ਸਾਡੇ ਹੱਕ ਦੇ ਵਿੱਚ ਹੋਇਆ। ਵਾਲਮੀਕੀ ਆਸ਼ਰਮ ਕਿੰਨਾ ਸੋਹਣਾ ਗੁਰੂ ਪਿਆਰੇ ਧਰਮ ਅਸਥਾਨ ਬਣਿਆ ਹੋਇਆ ਹੈ। ਇਹ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਦੀ ਮਿਹਰ ਸਦਕਾ ਹੈ। ਉਹ ਨਾ ਹੁੰਦੇ ਤੇ ਸਾਨੂੰ ਵਾਲਮੀਕੀ ਆਸ਼ਰਮ ਗੁਰੂ ਪਿਆਰਿਓ ਸਾਡੀ ਝੋਲੀ 'ਚ ਨਹੀਂ ਸੀ ਪੈਣਾ। ਉਹ ਸਾਨੂੰ ਫਰਮਾਨ ਕਰਕੇ ਗਏ ਹਨ, ਅੰਦਰ ਤਾਕਤ ਈਸ਼ਵਰੀ ਵਰਤੋ ਗੁਰ ਸਮਝਾ। ਤੇ ਗੁਰੂ ਪਿਆਰਿਓ ਜਿਸ ਤਰ੍ਹਾਂ ਉਹ ਸਾਡੇ ਗੁਰੂ ਬਣ ਕੇ ਆਏ, ਸਾਡੇ ਵੱਡਿਆਂ ਨੂੰ ਗੁਰੂ ਪਿਆਰਿਓ ਉਹਨਾਂ ਨੇ ਸ਼ਿਕਸ਼ਿਤ ਕੀਤਾ, ਤੇ ਨਾਲ ਗੁਰੂ ਪਿਆਰਿਓ ਵੱਡੇ ਵੱਡਿਆਂ ਸੰਤਾਂ ਮਹਾਂਪੁਰਸ਼ਾਂ ਨੇ, ਹੋਰ ਵੀ ਸਾਧੂਆਂ ਇਹ ਸੰਤਾਂ ਨੇ ਗੁਰੂ ਪਿਆਰਿਆਂ ਨਾਲ ਸੰਘਰਸ਼ ਕੀਤਾ। ਉਹ ਗੁਰੂ ਬਣ ਕੇ ਆਏ, ਸੰਘਰਸ਼ ਕੀਤਾ ਤੇ ਅੱਜ ਸਾਡੇ ਕੋਲ ਵਾਲਮੀਕ ਆਸ਼ਰਮ ਹੈ। ਅਵਗੁਣ ਸੋਝੀ ਅਕਲ ਬਿਨ ਬੈਠੇ ਪਰਦਾ ਪਾ। ਤੇ ਗੁਰੂ ਪਿਆਰੇ ਨਹੀਂ ਤਾਂ ਅਸੀਂ ਔਗੁਣਾਂ ਨਾਲ ਭਰੇ ਹੋਏ ਸੀਗੇ, ਅਸੀਂ ਭੁੱਲੇ ਭਟਕੇ ਸੀ, ਆਸੇ ਪਾਸੇ ਭੱਜੇ ਫਿਰਦੇ ਸੀਗੇ, ਪਰ ਸਾਡੇ ਰਹਿਬਰਾਂ ਦੇ ਬਾਰੇ, ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕ ਬਾਰੇ ਕਿਸੇ ਨੇ ਖੁੱਲ੍ਹ ਕੇ ਮੋਹਰੇ ਹੋ ਕੇ ਪ੍ਰਚਾਰ ਨਹੀਂ ਕੀਤਾ। ਜਿੰਨੇ ਵੀ ਰਹਿਬਰ ਆਏ ਕਹਿੰਦੇ ਅਵਗੁਣ ਸੋਝੀ ਅਕਲ ਬਿਨ, ਅਸੀਂ ਅਕਲ ਤੋਂ ਵੀ ਗੁਰੂ ਪਿਆਰਿਓ ਬਹੁਤ ਨੀਚੇ ਸੀਗੇ, ਥੱਲੇ ਸੀਗੇ, ਔਗੁਣਾਂ ਨਾਲ ਭਰੇ ਹੋਏ ਸੀ। ਅਸੀਂ ਗੁਰੂ ਪਿਆਰੇ ਆਪਣੇ ਮਨ ਬੁੱਧੀ 'ਤੇ ਪਰਦਾ ਪਾ ਕੇ ਬੈਠੇ ਸੀਗੇ। ਪਰ ਜਦੋਂ ਤੋਂ ਗੁਰੂ ਦੀ ਸੰਗਤ ਕੀਤੀ ਹੈ, ਜਦੋਂ ਤੋਂ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਸਾਨੂੰ ਮਿਲੇ ਹਨ, ਉਹਨਾਂ ਨੇ ਸਾਨੂੰ ਜੀਣਾ ਸਿਖਾ ਦਿੱਤਾ ਹੈ। ਚਿੱਤ ਹੀ ਸੂਰਤ ਬ੍ਰਹਮ ਦੀ, ਕਿ ਆਪਣਾ ਜੋ ਚਿੱਤ ਹੈ ਉਹ ਬ੍ਰਹਮ ਦੀ ਸੂਰਤ ਬਣ ਸਕਦਾ ਹੈ, ਕਿ ਉਹਦਾ ਹੀ ਇਹ ਸਰੀਰ ਬਖਸ਼ਿਸ਼ ਕੀਤਾ ਹੋਇਆ ਹੈ ਪਰਮੇਸ਼ਰ ਦਾ ਹੀ। ਜੇ ਮਨ ਬਣੇ ਦਨਾ, ਜੇ ਗੁਰੂ ਪਿਆਰੇ ਮਨ ਗੁਰੂ ਦੀ ਬਿਰਤੀ ਨੂੰ ਅਰਪਣ ਕਰ ਲਵੇ, ਮਨ ਚੰਗਾ ਦਨਾ ਬਣ ਜਾਵੇ, ਦਨਾ ਤੋਂ ਭਾਵ ਚੰਗਾ। ਗਿਆਨ ਨਾਥ ਰਿਸ਼ੀਵਰ ਕਹੈ ਆਲਸ ਮਨੋਂ ਗਵਾ। ਤੇ ਗੁਰੂ ਜੀ ਕਹਿੰਦੇ ਕਿ ਭਾਈ ਆਲਸ ਮਨੋਂ ਗਵਾ ਦੇ, ਕਿਉਂਕਿ ਆਲਸ ਦੇ ਨਾਲ ਹੀ ਕੋਈ ਕਾਰਜ ਸਿੱਧ ਨਹੀਂ ਹੁੰਦਾ। ਜਿਹਦੇ ਕੋਲ ਆਲਸ ਹੈ ਉਹ ਗੁਰੂ ਪਿਆਰੇ ਕਿਤੇ ਵੀ ਮੰਜ਼ਿਲ 'ਤੇ ਨਹੀਂ ਪਹੁੰਚ ਸਕਦਾ, ਕੋਈ ਵੀ ਕੰਮ ਨਹੀਂ ਕਰ ਸਕਦਾ, ਕੋਈ ਵੀ ਰਿਜ਼ਕ ਰੋਟੀ ਨਹੀਂ ਕਮਾਈ ਸਕਦਾ ਤੇ ਕੋਈ ਵੀ ਸੰਘਰਸ਼ ਵਿੱਚ ਉਹ ਦਾਖਲ ਨਹੀਂ ਹੋ ਸਕਦਾ ਜੋ ਆਲਸੀ ਹੈ। ਗੁਰੂ ਜੀ ਕਹਿੰਦੇ ਗਿਆਨਨਾਥ ਰਿਸ਼ੀਵਰ ਕਹੈ ਕਿ ਮੈਂ ਕਹਿੰਦਾ ਕਿ ਆਲਸ ਮਨੋਂ ਗਵਾ ਦੇ, ਗੁਰੂ ਗਿਆਨਨਾਥ ਮਹਾਰਾਜ ਕਹਿ ਰਹੇ ਹਨ। ਆਮ ਕਰਕੇ ਅਸੀਂ ਵੀ ਸਵੈ ਤਾਕਤ ਦੀ ਵਰਤੋਂ ਬਿਨਾਂ ਜਾਣੇ ਹੀ ਕਰਦੇ ਹਾਂ। ਜੇ ਜਾਣ ਜਾਣ ਕੇ, ਸਮਝ ਕੇ, ਸੋਚ ਕੇ ਅਸੀਂ ਆਪਣੀ ਈਸ਼ਵਰ ਦੀ ਤਾਕਤ ਦੀ ਵਰਤੋਂ ਕਰੀਏ ਤਾਂ ਜੋ ਚਾਹੀਏ ਉਹ ਪਾ ਸਕਦੇ ਹਾਂ। ਇਹ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਆਪਣੀ ਯੋਗ ਵਿਸ਼ਿਸ਼ਟ ਵਿਚਾਰਧਾਰਾ ਦੀ ਬਾਣੀ ਦੇ ਵਿੱਚ ਨਾਲ ਹੀ ਸ਼ਲੋਕ ਤੇ ਨਾਲ ਹੀ ਅਰਥ ਕਰਕੇ ਗਏ ਹਨ।
ਤੇ ਦਾਸ ਦਾ ਕਹਿਣ ਦਾ ਮਤਲਬ ਇਹ ਹੈ ਕਿ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਗੁਰੂ ਪਿਆਰਿਓ 1987 ਨੂੰ 5 ਦਸੰਬਰ ਜੋਤੀ ਜੋਤ ਸਮਾ ਗਏ ਸਨ। ਆਪਣਾ ਸੰਘਰਸ਼ਮਈ ਜੀਵਨ ਗੁਰੂ ਪਿਆਰਿਓ ਉਹਨਾਂ ਨੇ ਆਪਣਾ ਸੰਘਰਸ਼ਮਈ ਜੀਵਨ ਸਾਰਾ ਹੀ ਉਸ ਪਰਮੇਸ਼ਰ ਦੇ ਚਰਨਾਂ 'ਚ ਲਾ ਦਿੱਤਾ। ਉਹ ਸੰਤ ਵੀ ਸਨ ਤੇ ਸਿਪਾਹੀ ਵੀ ਸਨ। ਤੇ ਗੁਰੂ ਪਿਆਰੇ ਸਾਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣਾ ਚਾਹੀਦਾ ਹੈ। ਸਾਡੀ ਉਹਨਾਂ ਦੀ ਉਹ ਰਚੀ ਹੋਈ ਬਾਣੀ ਹੈ, ਉਹਨੂੰ ਸਾਨੂੰ ਗ੍ਰਹਿਣ ਕਰਨਾ ਚਾਹੀਦਾ ਹੈ। ਤੇ ਗੁਰੂ ਪਿਆਰੇ ਤਾਂ ਹੀ ਅਸੀਂ ਸਾਹਿਬ ਸਤਿਗੁਰੂ ਗਿਆਨਨਾਥ ਦੇ ਅਨੰਨ ਚੰਗੇ ਤੇ ਸੱਚੇ ਸੁੱਚੇ ਅਸੀਂ ਸੇਵਕ ਬਣ ਸਕਦੇ ਹਾਂ। ਤੇ ਜੋ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕ ਮਹਾਰਾਜ ਜੀ ਜੋ ਸਾਰੇ ਸੰਸਾਰ 'ਤੇ ਕਿਰਪਾ ਹੈ, ਸਾਡੇ 'ਤੇ ਕਿਰਪਾ ਹੋ ਸਕਦੀ ਹੈ। ਤੇ ਗੁਰੂ ਪੀਰ ਸਾਧ ਸੰਗਤ ਜੀਓ, ਇਹ ਦਾਸ ਵੱਲੋਂ ਮੈਸੇਜ ਸੰਗਤਾਂ ਨੂੰ ਸੀਗਾ ਕਿ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਗੁਰੂ ਪਿਆਰਿਓ ਇਸ ਦਿਨ ਜੋਤੀ ਜੋਤ ਸਮਾਏ ਸਨ ਤੇ ਸਾਨੂੰ ਗੁਰਬਾਣੀ ਦੀ ਵਿਚਾਰ ਦੇ ਕੇ ਗਏ ਹਨ। ਸਾਨੂੰ ਗੁਰੂ ਪਿਆਰਿਓ ਸੰਤਾਂ ਨਾਲ ਜੋੜ ਕੇ ਗਏ ਹਨ, ਸਾਨੂੰ ਆਸ਼ਰਮ ਦੇ ਨਾਲ ਜੋੜ ਕੇ ਗਏ ਹਨ। ਤੇ ਕਹਿਣ ਤੋਂ ਭਾਵ ਇਹ ਹੈ, ਅਸੀਂ ਆਸੇ-ਪਾਸੇ ਨਾ ਭੁੱਲੀਏ ਤੇ ਨਾ ਭਟਕੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੀਏ ਤਾਂ ਸਾਡਾ ਜੀਵਨ ਗੁਰੂ ਪਿਆਰਿਓ ਸੁਖਾਲਾ ਹੋ ਸਕਦਾ ਹੈ। ਸਾਡੇ ਆਉਣ ਵਾਲੇ ਜੋ ਗੁਰੂ ਪਿਆਰੇ ਰਿਲੇਸ਼ਨ ਹੈ, ਸਾਡੇ ਜੋ ਗੁਰੂ ਪੀਰ ਸਾਧ ਸੰਗਤ ਜੀਓ ਬੱਚੇ ਹਨ, ਅਸੀਂ ਆਪਣੇ ਬੱਚਿਆਂ ਨੂੰ ਵੀ ਉਸ ਆਸ਼ਰਮ ਦੇ ਨਾਲ ਜੋੜੀਏ। ਅਸੀਂ ਆਪ ਵੀ ਗੁਰੂ ਵਾਲੇ ਬਣੀਏ ਤੇ ਬੱਚਿਆਂ ਨੂੰ ਵੀ ਗੁਰੂ ਵਾਲੇ ਬਣਾ ਕੇ ਸ਼ਿਕਸ਼ਿਤ ਕਰੀਏ। ਵੱਧ ਤੋਂ ਵੱਧ ਉਹਨੂੰ ਵਿੱਦਿਆ ਵੱਲ ਲਿਜਾਈਏ, ਉਹਨਾਂ ਨੂੰ ਆਪਣੇ ਗੁਰੂਆਂ ਵੱਲ, ਸੰਤਾਂ ਵੱਲ ਪਰਮੇਸ਼ਰ ਦੀ ਕਿਰਪਾ ਨਾਲ ਜੋੜੀਏ ਤਾਂ ਕਿ ਟੇਢਿਆਂ ਕੰਮਾਂ ਤੋਂ ਅਸੀਂ ਬਚ ਸਕੀਏ ਤੇ ਸਾਡੇ ਬੱਚੇ ਵੀ ਬਚ ਸਕਣ, ਗੁਰਮਤਿ ਹਾਸਲ ਕਰਨ, ਗੁਰੂ ਦੀ ਮੱਤ ਹਾਸਲ ਕਰਨ, ਤਾਂ ਸਾਡਾ ਜੀਵਨ ਸੁਖਾਲਾ ਹੋ ਸਕਦਾ ਹੈ। ਤੇ ਗੁਰੂ ਪਿਆਰਿਓ ਅੱਜ ਦੇ ਦਿਨ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਜੋਤੀ ਜੋਤ ਸਮਾ ਗਏ ਸਨ। ਤੇ ਗੁਰੂ ਪਿਆਰਿਓ ਜੋਤੀ ਜੋਤ ਸਮਾ ਗਏ ਸਨ, ਸਾਡੇ ਉਹਨਾਂ ਦੇ ਪਾਏ ਹੋਏ ਪੂਰਨੇ ਸਾਨੂੰ ਚੱਲਣਾ ਚਾਹੀਦਾ ਹੈ। ਇੱਥੇ ਹੀ ਦਾਸ ਦੀ ਸਮਾਪਤੀ ਹੈ। ਕੋਈ ਅੱਖਰ ਵਾਧਾ ਘਾਟਾ ਹੋ ਗਿਆ, ਸੰਗਤ ਬਖਸ਼ਣ ਯੋਗ ਹੈ, ਕਿਉਂਕਿ ਸੰਗਤ ਰੱਬ ਦਾ ਰੂਪ ਹੋਇਆ ਕਰਦੀ ਹੈ। ਸੰਗਤ ਨੂੰ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ। ਜਿਸ ਤਰ੍ਹਾਂ ਦੂਜੀਆਂ ਕੌਮਾਂ ਨੇ ਗੁਰੂ ਪਿਆਰੇ ਗੁਰੂਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਆਪਣੇ ਗੁਰੂ ਪਿਆਰਿਓ ਉਹਨਾਂ ਨੇ ਕੌਮਾਂ ਨੂੰ ਜਿੰਦਾ ਰੱਖਿਆ ਹੈ, ਜਜ਼ਬਾ ਹੌਸਲਾ ਦਿੱਤਾ ਹੈ। ਸਾਹਿਬ ਸਤਿਗੁਰੂ ਗਿਆਨਨਾਥ ਨੇ ਸਾਨੂੰ ਵੀ ਜਜ਼ਬਾ ਤੇ ਹੌਸਲਾ ਦੇ ਕੇ ਗਏ ਹਨ। ਘਬਰਾਇਓ ਨਾ, ਸੰਤਾਂ ਨਾਲ ਜੁੜੇ ਰਹੋ, ਸਤਸੰਗ ਦੇ ਵਿਚਾਰ ਨੂੰ ਸਮਝਿਓ ਤੇ ਗੁਰਬਾਣੀ ਦੇ ਵਿਚਾਰ ਨੂੰ ਆਪਣੇ ਹਿਰਦੇ 'ਚ ਧਾਰਨ ਕਰੋ। ਆਪਾਂ ਕਿਤੇ ਵੀ ਨਹੀਂ ਡੋਲ ਸਕਦੇ, ਆਪਣੀਆਂ ਮੰਜ਼ਿਲਾਂ 'ਤੇ ਅਸੀਂ ਪਹੁੰਚ ਸਕਦੇ ਹਾਂ। ਇਹ ਸਤਿਗੁਰੂ ਗਿਆਨਨਾਥ ਮਹਾਰਾਜ ਦਾ ਮੈਸੇਜ ਸੀਗਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਕਮਾਲ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।